ਜੈ ਸ਼੍ਰੀ ਰਾਮ ਮੈਂ ਗਗਨ ਪਲਾਇਆ ਉੱਤਰ ਭਾਰਤ ਪ੍ਰੈਜ਼ੀਡੈਂਟ ਬਜਰੰਗ ਦਲ ਹਿੰਦੁਸਤਾਨ ਨੂੰ ਜਿਹੜਾ ਕਿ ਅੱਜ ਤੇ ਸ਼ਰਮਾ ਜੀ ਨੂੰ ਜਿਹੜਾ ਕਿ ਸਿਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਬਜਰੰਗ ਦਲ ਹਿੰਦੁਸਤਾਨ ਵੱਲੋਂ ਸਾਡੀ ਟੀਮ ਵੱਲੋਂ ਜਿਹੜਾ ਕਿ ਆਪਣੇ ਜੇ ਚੰਦਰਕਾਂਤ ਮਾਇਨ ਜੀ ਜਿਹੜੇ ਪੰਜਾਬ ਪ੍ਰਧਾਨ ਉਹਨਾਂ ਦੀ ਛਾਈ ਟੀਮ ਉਹਨਾਂ ਨੇ ਆਪਣੀ ਜ਼ਿਲ੍ਹੇ ਦੀ ਟੀਮ ਜਰੀਏ ਤਿਆਰ ਕਰ ਰਹੇ ਨੇ ਜ਼ਿਲ੍ਹੇ ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਜੀਤੀਆਂ ਕਰ ਰਹੇ ਨੇ ਜਿਹੜਾ ਕਿ ਆਪਾਂ ਸਨਾਪਨ ਧਰੰਦਾ ਜੀ ਇਹ ਕੰਮ ਕਰਨਾ ਆਪਾਂ ਜਿਹੜਾ ਕਿ ਸਾਰੀ ਜ਼ਿੰਮੇਵਾਰੀਆਂ ਆਪਾਂ ਇਹ ਦਿੱਤੀਆਂ ਨੇ ਜਿਹਦੀ ਕਿ ਲੋਕੀ ਗਾਇਆਂ ਜਿਹੜੀਆਂ ਕੀ ਲੈ ਕੇ ਜਾ ਰਹੇ ਨੇ ਆਪਾਂ ਉਸ ਚੀਜ਼ਾਂ ਦਾ ਵੀ ਆਪਾਂ ਕਰਨੇ ਆ ਵੀ ਇਹ ਸਾਡੀ ਮਾਤਾ ਹੈ ਆਪਾਂ ਉਹਦੇ ਅਕੋਰਡਿੰਗ ਆਪਾਂ ਇੱਕ ਸੇਵਾ ਕਰ ਰਹੇ ਆ ਤੇ ਆਪਾਂ ਉਸ ਚੀਜ਼ ਤੋਂ ਵੀ ਆਪਾਂ ਸਾਰਿਆਂ ਨੂੰ ਇੱਕ ਨਸ਼ੇ ਨੂੰ ਜਿਹੜੇ ਕਿ ਨਸ਼ੇ ਦੇ ਵਿੱਚ ਲੋਕੀ ਜਾ ਰਹੇ ਨੇ ਆਪਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾ ਰਹੇ ਆ ਉਹ ਬੰਦਿਆਂ ਨੂੰ ਸਾਰੇ ਸੰਗਠਨ ਦੇ ਨਾਲ ਆਪਾਂ ਜੋੜ ਰਹੇ ਆ ਜੈ ਸ਼ੀ ਗਾਂਧੀ ਮੇਰਾ ਨਾਮ ਚੰਦਰਕੰਦ ਮਹਾਜਨ ਆ ਮੇਰੇ ਕੋ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਆ ਬੇਰੰਗ ਦਲ ਹਿੰਦੁਸਤਾਨ ਦੇ ਵਿੱਚ ਅੱਜ ਜਿਵੇਂ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਇਕੱਠੇ ਹੋਏ ਆ ਸਾਡੇ ਸਾਥੀ ਨੇ ਹਿਤੇਸ਼ ਸ਼ਰਮਾ ਜੀ ਐਡਵੋਕੇਟ ਜੀ ਅਸੀਂ ਇਹਨਾਂ ਨੂੰ ਅੱਜ ਗੁਰਦਾਸਪੁਰ ਦੇ ਵਿੱਚ ਬੇਰੰਗ ਦਲ ਹਿੰਦੁਸਤਾਨ ਦੇ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਸੀਟੀ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਮੈਨੂੰ ਆਸਾ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਟੀਮ ਬਹੁਤ ਜਲਦੀ ਆਪਣੀ ਨਿਯੁਕਤ ਕਰ ਲੈਣਗੇ ਔਰ ਇਹ ਹਿੰਦੂ ਸਮਾਜ ਲਈ ਗਤੀਵਿਧੀਆਂ ਨੂੰ ਅੱਗੇ ਵਧਾਉਣ ਲਈ ਸਾਡਾ ਸਾਥ ਦੇਗਾ ਮੇਰਾ ਨਾਮ ਹੈ ਐਡਵੋਕੇਟ ਤੇਜ ਸ਼ਰਮਾ ਜੀ ਮੈਨੂੰ ਅੱਜ ਬੇਰੰਗ ਦਲ ਹਿੰਦੁਸਤਾਨ ਚ ਗੁਰਦਾਸਪ ਮੈਂ ਤੇਜ਼ ਲੋਤਨਵਾਦ ਕਰਦਾ ਆਪਣਾ ਚੰਦਰ ਗਾਂਦੂ ਦਾ ਸਾਰੇ ਟੀਮ ਮੈਂਬਰ ਦਾ ਜੀ ਇਹਨਾਂ ਨੇ ਮੈਨੂੰ ਜਿੰਮੇਵਾਰੀ ਦਿੱਤੀ ਹੈ ਜੀ ਮੇਰਾ ਇਹ ਮੋਟੀਵੇਟੇਸ਼ਨ ਹੈ ਕਿ ਅੱਗੇ ਹੋਣ ਵਾਲੀ ਜਿੰਨੀਆਂ ਵੀ ਮੀਟਿੰਗਾਂ ਹੋਣਗੇ ਉਹ ਚ ਇਨੀਸ਼ੀਏਟ ਲੈ ਜਾਣਗੇ ਤੇ ਆਪਣੀ ਦੂਸਰ ਗੱਡਨ ਨੂੰ ਵਾਧ ਵਾਧ ਚੜਾਵਟ ਆ ਜਾਏਗਾ ਜੈ ਸ਼੍ਰੀ ਰਾਮ